ਸਤਿ ਸ਼੍ਰੀ ਅਕਾਲ ਬੱਚਿਓ, ਤੁਹਾਡਾ ਸਵਾਗਤ ਹੈ ਸਾਡੇ YouTube channel Azmin Education ਤੇ। ਅੱਜ ਅਸੀਂ ਕਰਾਂਗੇ ਸਤੰਬਰ 2024 ਦਾ ਜਿਹੜਾ ਪੇਪਰ ਹੈ, ਠੀਕ ਹੈ। ਪਹਿਲਾ ਸਵਾਲ, ਪ੍ਰਾਈਮ ਫੈਕਟਰ ਬਣਾਉਣੇ ਨੇ 96 ਦੇ, ਤਾਂ ਅਸੀਂ 96 ਦੇ ਪ੍ਰਾਈਮ ਫੈਕਟਰ ਬਣਾ ਦਿੱਤੇ ਨੇ ਤੇ ਇਹਦਾ ਆਨਸਰ ਆ ਜਾਏਗਾ। Which the following is a rational number? ਵਰਗਮੂਲ 13 ਇੱਕ ਇਰੈਸ਼ਨਲ ਨੰਬਰ ਹੈ। ਤੇ ਨੰਬਰ ਆਫ ਜ਼ੀਰੋਜ਼ ਕੱਢਣੇ ਹਨ ਤੇ 1 ਤੇ 2 ਪੁਆਇੰਟ ਤੇ ਕੱਢਦਾ ਤਾਂ ਇਹਦੀ ਨੰਬਰ ਆਫ ਜ਼ੀਰੋਜ਼ 2 ਹੋਣਗੀਆਂ। If alpha and beta are the zeros of polynomial, ਤਾਂ ਇਹ ਅਲਫਾ ਬੀਟਾ ਜੋ ਕਿਹਦੇ ਬਰਾਬਰ ਹੁੰਦਾ? ਮਾਈਨਸ b ਬਟੇ a। ਇਹ ਸਾਨੂੰ ਦਿੱਤਾ ਹੈ ਕੇਸ ਔਨ ਗ੍ਰਾਫ ਇੰਟਰਸਟਿੰਗ। ਇਹ ਕਿਆ ਹੋਏਗਾ? ਇਹ ਪੈਰਲਲ ਹੋਏਗਾ, ਠੀਕ ਹੈ। ਇਹ ਕਿਆ ਹੋਏਗਾ? ਪੈਰਲਲ ਹੋਣਗੇ। X ਬਰਾਬਰ 2 3x, ਜੇ ਅਸੀਂ x ਦੀ ਵੈਲਿਊ ਇੱਥੇ 2 ਭਰਾਂਗੇ, 4y ਬਰਾਬਰ 10, ਇੱਥੇ 6 ਹੋ ਜਾਏਗਾ। 6 ਪਲੱਸ 4y ਬਰਾਬਰ 10, 4y ਕਿੰਨਾ ਆਏਗਾ? 10 ਮਾਈਨਸ 6, ਤਾਂ 4y ਦੀ ਵੈਲਿਊ ਆਏਗੀ 4, ਤਾਂ y ਦੀ ਵੈਲਿਊ ਕਿੰਨੀ ਆ ਜਾਏਗੀ? 1, ਤੇ ਇਹੀ ਸਾਡਾ ਆਨਸਰ ਹੋਵੇਗਾ। ਇਹ ਕੁਆਡਰੇਟਿਕ ਇਕੁਏਸ਼ਨ ਦਿੱਤੀ ਹੋਈ ਹੈ, no real roots। No real roots ਕਦੋਂ ਹੁੰਦੇ ਨੇ? ਜਦੋਂ ਡਿਸਕ੍ਰਿਮੀਨੈਂਟ 0 ਤੋਂ ਛੋਟਾ ਹੁੰਦਾ ਹੈ। Which of the following is a quadratic equation? ਤਾਂ ਇਹਨੂੰ ਅਸੀਂ ਸੋਲਵ ਕਰਾਂਗੇ ਤਾਂ ਇਹ ਕੁਆਡਰੇਟਿਕ ਇਕੁਏਸ਼ਨ ਬਣ ਜਾਵੇਗੀ। ਕਾਮਨ ਡਿਫਰੈਂਸ ਆਫ AP ਦਿੱਤਾ ਹੋਇਆ ਹੈ। Common difference second term minus first term ਹੁੰਦਾ ਹੈ, ਤਾਂ ਆ ਜਾਏਗਾ ਮਾਈਨਸ 4। 10th term ਪਤਾ ਕਰਨੀ ਹੈ ਤਾਂ 10th term ਦਾ ਫਾਰਮੂਲਾ ਹੁੰਦਾ ਹੈ a ਜਮਾ 9d। A the value ਇੱਥੇ 2 ਹੈ ਤੇ d ਦੀ ਵੈਲਿਊ 7 ਮਾਈਨਸ 2 5 ਹੈ, ਤਾਂ 2 5 ਹੋਏਗਾ। ਇਹ 2 9 5 45 ਹੋ ਜਾਏਗਾ। 2 ਤੇ 45 ਜੋੜ ਕੇ 47 ਸਾਡਾ ਹੱਲ ਆ ਜਾਵੇਗਾ। All dash triangles are similar. Equilateral triangle ਜਿਹੜੀਆਂ ਹੁੰਦੀਆਂ ਨੇ, ਹਮੇਸ਼ਾ ਹੀ ਸਿਮਿਲਰ ਹੁੰਦੀਆਂ ਨੇ। ਆ ਸਾਨੂੰ ਦਿੱਤਾ ਹੋਇਆ ਹੈ, ਇੱਥੇ ਅਸੀਂ ਥੇਲਸ ਲਾਵਾਂਗੇ। AD ਬਟੇ DB ਬਰਾਬਰ ਹੋ ਗਿਆ AE ਬਟੇ AC। ਆ ਇਸ ਦਾ ਡਬਲ ਹੈ ਤਾਂ ਇਹ ਵੀ ਇਸ ਦਾ ਡਬਲ ਹੋਵੇਗਾ ਤੇ ਆਨਸਰ ਆ ਜਾਏਗਾ ਸਾਡਾ 2। 2 ਸਾਡਾ ਆਨਸਰ ਆ ਜਾਵੇਗਾ। ਮੋਡ ਅਸੀਂ ਪਤਾ ਕਰਨਾ, ਮੋਡ ਜਿਹੜੀ ਸਭ ਤੋਂ ਵੱਧ ਰਿਪੀਟ ਹੁੰਦੀ ਹੈ, ਉਹ 'ਚੋਂ ਕਿਹੜੀ ਰਿਪੀਟ ਹੈ? 1, 2, 2, 3 ਵਾਰੀ ਰਿਪੀਟ ਹੈ, ਤਾਂ ਉਹੀ ਸਾਡਾ ਮੋਡ ਹੋ ਜਾਵੇਗਾ। Empirical relationship between mean, median, mode, ਇਹ ਇੰਪੋਰਟੈਂਟ ਕੁਐਸਚਨ ਹੈ, ਤਾਂ ਇਹਦਾ ਆਨਸਰ ਇਹ ਵਾਲਾ ਆ ਜਾਵੇਗਾ, ਧਿਆਨ ਰੱਖਿਓ। Which of the following cannot be probability of an event? Probability ਕਦੇ ਵੀ ਮਾਈਨਸ ਵਿੱਚ ਨਹੀਂ ਹੁੰਦੀ। Probability getting head when toss coin is tossed ਕਿੰਨੀ ਹੋਏਗੀ? 1/2। ਅਸੀਂ ਬਲੈਂਕਸ ਫਿਲ ਕਰ ਲੈਣੇ। HCF 2 prime number ਹਮੇਸ਼ਾ ਹੀ 1 ਹੁੰਦਾ ਹੈ। ਪੋਲੀਨੋਮੀਅਲ ਆਫ ਡਿਗਰੀ 2 ਨੂੰ ਅਸੀਂ ਕੁਆਡਰੇਟਿਕ ਕਹਿੰਦੇ ਹਨ। If a line intersect at a point on graph, then pair of equation ਕਿਆ ਹੁੰਦੀਆਂ ਨੇ? ਕੰਸਿਸਟੈਂਟ ਹੁੰਦੀਆਂ ਹਨ। Quadratic formula to find the root of quadratic formula ਦਿੱਤਾ ਹੋਇਆ ਹੈ। X ਬਰਾਬਰ ਹੈ minus b plus minus b square minus 4ac the under root upon 2a। Complete ਹੈ ਤਾਂ 8 ਚੋਂ 5 ਕੱਢੇ 13, 13 ਚੋਂ 5 ਕੱਢੇ 8। ਆਲ ਦਾ ਸਰਕਲ, ਸਾਰੇ ਸਰਕਲ ਸਿਮਿਲਰ ਹੁੰਦੇ ਹਨ।
ਕਲਾਸ ਸਾਈਜ਼ ਦੱਸਣਾ, ਕਲਾਸ ਸਾਈਜ਼ B ਹੈ। True false, pi is a rational number, false ਹੈ। Cubic polynomial can have most ਤਿੰਨ ਜ਼ੀਰੋਆਂ ਹੀ ਹੋ ਸਕਦੀਆਂ ਹਨ। If lines are parallel, then pair of equation unique solution, ਨਹੀਂ। ਰੂਟਸ ਕੁਆਡਰੇਟਿਕ ਇਕੁਏਸ਼ਨ ਇਕੁਅਲ ਹੁੰਦੇ ਨੇ, ਬਿਲਕੁਲ ਸਹੀ, ਬਿਲਕੁਲ ਸਹੀ। AP ਨਹੀਂ ਹੈ। ਆਈਸੋਸੈਲਸ ਆਰ ਟੂ ਸਿਮਿਲਰ ਸਾਈਡਸ, ਬਿਲਕੁਲ ਸਹੀ। ਪ੍ਰੋਬੇਬਿਲਿਟੀ ਇੰਪੋਸੀਬਲ ਗਲਤ, ਇੰਪੋਸੀਬਲ ਦੀ ਪ੍ਰੋਬੇਬਿਲਿਟੀ 0 ਹੁੰਦੀ ਹੈ। ਸੈਕਿੰਡ ਪਾਰਟ ਦੇ ਜਿਹੜੇ ਸਵਾਲ ਨੇ, ਉਹ ਅਸੀਂ ਅੱਗੇ ਹੱਲ ਕੀਤੇ ਹੋਏ ਹਨ। Find the HCF and LCM 6, 72 ਤੇ 20। 6 ਦੇ ਤੁਸੀਂ ਗੁਣਨਖੰਡ ਬਣਾਓਗੇ ਤੇ ਤਾਂ ਆਹ ਬਣਨਗੇ 2 ਗੁਣਾ 3, 72 ਦੇ ਬਣਨਗੇ 2 2 2 3 3, 120 ਦੇ ਜਿਹੜੇ ਗੁਣਨਖੰਡ ਬਣਨਗੇ ਉਹ ਇਹ ਬਣਨਗੇ। ਤਾਂ HCF ਆਏਗਾ 2 ਗੁਣਾ 3 6, LCM ਆਏਗਾ 2 ਦੀ ਘਾਤ 3, 3 ਦੀ ਘਾਤ 2, 5 ਦੀ ਘਾਤ 2 ਤੇ 8 ਹੁੰਦਾ ਹੈ, 9 ਹੁੰਦਾ 5, ਤੇ ਗੁਣਾ ਆ ਜਾਏਗੀ 360। Find the quadratic polynomial the sum and product whose zeros are root 2 and 1 upon 3 respectively. Quadratic equation ਹੁੰਦੀ ਹੈ x square, sum ਦੇ ਨਾਲ x ਤੇ ਪ੍ਰੋਡਕਟ। ਇੱਥੇ ਸਮ ਸਾਨੂੰ ਰੂਟ 2 ਦਿੱਤਾ ਹੋਇਆ ਹੈ ਤੇ ਪ੍ਰੋਡਕਟ 1/3 ਦਿੱਤਾ ਹੋਇਆ, ਉਹਦੀ ਵੈਲਿਊ ਅਸੀਂ ਭਰ ਦਾਂਗੇ ਤਾਂ ਸਾਡੇ ਕੋਲ ਇਹ ਇਕੁਏਸ਼ਨ ਆ ਜਾਏਗੀ 3x square minus 3 root 2x plus 1। One card is drawn from 52 cards. Find the probability of getting a spade, a face card. ਜਿਹੜੇ ਨੰਬਰ ਆਫ ਸਪੇਡਸ ਹੁੰਦੇ ਨੇ ਸਾਡੇ ਕੋਲ 13 ਹੁੰਦੇ ਨੇ, ਟੋਟਲ ਕਾਰਡ 52 ਹੁੰਦੇ ਨੇ, ਤਾਂ ਪ੍ਰੋਬੇਬਿਲਿਟੀ ਆਏਗੀ 13 ਬਟੇ 52, ਕਿੰਨੀ ਆ ਜਾਏਗੀ? 1 ਬਟੇ 4। ਜਿਹੜੇ ਫੇਸ ਕਾਰਡ ਹੁੰਦੇ ਨੇ ਟੋਟਲ 12 ਹੁੰਦੇ ਨੇ, ਠੀਕ ਹੈ ਜੀ। ਤਾਂ ਫੇਸ ਕਾਰਡ ਆਏਗਾ 12 ਬਟੇ 52, 2 ਤੇ ਕੱਟ ਕੇ 6 ਬਟੇ 26 ਤੇ 3 ਬਟੇ 13। A lot of 20 bulb contain 4 defective one. One bulb is drawn at random. What is the probability that bulb is defective? ਤੇ ਟੋਟਲ ਬੱਲਬ ਨੇ ਉਹ 20 ਨੇ, ਉਹਨਾਂ 'ਚ ਡਿਫੈਕਟਿਵ ਤੇ 4, ਤਾਂ ਇਹਦਾ ਮਤਲਬ ਠੀਕ ਜਿਹੜਾ ਗੁੱਡ ਵਨ ਨੇ ਉਹ 16 ਨੇ। ਅਸੀਂ ਪ੍ਰੋਬੇਬਿਲਿਟੀ ਕੱਢਣੀ ਹੈ ਡਿਫੈਕਟਿਵ ਦੀ। ਡਿਫੈਕਟਿਵ ਕਿੰਨੇ ਹੈ? 4। ਟੋਟਲ ਕਿੰਨੇ ਹੈ? 20। ਤਾਂ 4 ਬਟੇ 20 ਕੱਟ ਕੇ ਆ ਜਾਏਗਾ 1 ਬਟੇ 5। ਪਾਰਟ ਸੀ ਸ਼ੁਰੂ ਹੋ ਗਿਆ ਹੈ। Find the two number whose sum is 27 and product is 182. Let first number x ਹੈ, second number 27 minus x ਹੈ। ਪ੍ਰੋਡਕਟ ਕਿੰਨਾ ਹੈ? 122। ਤਾਂ ਯਾਨੀ ਪਹਿਲੇ ਨੰਬਰ ਤੇ ਦੂਜੇ ਨੰਬਰ ਦੀ ਗੁਣਾ ਹੈ ਜਿਹੜੀ ਉਹ 182 ਦਿੱਤੀ ਹੋਈ ਹੈ। X ਨੂੰ 27 ਨਾਲ ਗੁਣਾ ਕਰੇ ਤਾਂ 27x ਆ ਜਾਏਗਾ, x ਨੂੰ x ਨਾਲ ਕਰਾਂਗੇ ਤਾਂ x square ਬਰਾਬਰ 182। ਇਸ ਨੂੰ ਅਰੇਂਜ ਕਰਾਂਗੇ ਤਾਂ x square minus 27x plus 182 ਬਰਾਬਰ ਹੈ 0। ਤਾਂ x square minus 13x minus 14x ਇਸ ਦੇ ਗੁਣਨਖੰਡ ਬਣ ਜਾਣਗੇ। ਇਹਨਾਂ 'ਚ ਅਸੀਂ x common ਕੱਢਿਆ ਤਾਂ x minus 13, ਇਹਨਾਂ 'ਚ 14 ਕਾਮਨ ਕੱਢਿਆ ਤਾਂ x minus 13। ਤਾਂ ਇੱਕ ਗੁਣਨਖੰਡ x minus 13 ਬਣੇਗਾ, ਇੱਕ x minus 14, ਜਿੱਥੋਂ ਸਾਡੇ ਕੋਲ x ਦੀ ਵੈਲਿਊ 13 ਤੇ 14 ਆ ਜਾਵੇਗੀ। Find the nature of roots 2x square 6x plus 3 if real roots exist. Find them.
ਨੇਚਰ ਆਫ ਰੂਟਸ ਹੈ ਜਿਹੜਾ, ਉਹ ਹੁੰਦਾ ਹੈ ਡਿਸਕ੍ਰਿਮੀਨੈਂਟ ਪਰ ਡਿਪੈਂਡ ਕਰਦਾ ਹੈ। ਡਿਸਕ੍ਰਿਮੀਨੈਂਟ ਦਾ formula b square minus 4ac। B ਦੀ ਵੈਲਿਊ 6 ਹੈ, a the value 2 ਹੈ, c ਦੀ ਵੈਲਿਊ 3 ਹੈ। ਵੈਲਿਊ ਭਰ ਕੇ ਸਾਡੇ ਕੋਲ ਡਿਸਕ੍ਰਿਮੀਨੈਂਟ ਆ ਗਿਆ 12। ਇਹਦਾ ਮਤਲਬ ਰੂਟ ਐਗਜ਼ਿਸਟ ਕਰਦੇ ਆ ਤੇ ਰੀਅਲ ਹੈ। ਫਿਰ ਅਸੀਂ ਡਿਸਕ੍ਰਿਮੀਨੈਂਟ ਫਾਰਮੂਲੇ ਵਿੱਚ ਵੈਲਿਊ ਭਰਾਂਗੇ। ਇਹ ਸਾਰੀ ਵੈਲਿਊ ਭਰੀ ਹੈ ਤੇ ਇਸ ਨੂੰ ਸੋਲਵ ਕਰਕੇ ਜਿਹੜਾ ਸਾਡੇ ਕੋਲ ਹੱਲ ਆਇਆ, ਤਾਂ ਸਾਡੇ ਕੋਲ ਇਹ ਹੱਲ ਆਏ ਨੇ। Find the two consecutive positive number sum of whose square is 365. First number is x, second number is x plus 1. ਤਾਂ ਪਹਿਲੇ ਦਾ ਸਕੁਅਰ ਤੇ ਦੂਜੇ ਦਾ ਸਕੁਅਰ ਦੀ ਗੁਣਾ 365 ਆਏਗੀ। ਤਾਂ x square x square plus 1 2x 365 ਹੋ ਜਾਏਗਾ। ਇਹਨਾਂ ਨੂੰ ਜੋੜ ਕੇ 2x ਆ ਜਾਏਗਾ। 2x 1 minus 365, ਤਾਂ 2x plus 2x minus 365 0 ਬਰਾਬਰ ਹੋਏਗਾ। 2 ਕਾਮਨ ਕੱਟ ਜਾਏਗਾ ਤਾਂ x square plus x minus 182 ਹੋਏਗਾ। ਤਾਂ x square 14x minus 13 182 0 ਹੋਏਗਾ। ਤਾਂ x common ਕੱਢ ਲਾਂਗੇ ਤੇ 13 ਕਾਮਨ ਕੱਢ ਲਾਂਗੇ, ਤਾਂ ਸਾਡੇ ਕੋਲ ਜਿਹੜੀ ਇਕੁਏਸ਼ਨ ਬਣੇਗੀ, ਫੈਕਟਰ ਬਣੇਗਾ x plus 14 x minus 13। ਜਦੋਂ ਇਸ ਨੂੰ 0 ਬਰਾਬਰ ਰੱਖਾਂਗੇ ਤਾਂ x value minus 14 ਆਏਗੀ। ਜਦੋਂ ਇਸ ਨੂੰ 0 ਰੱਖਾਂ ਤਾਂ x value 13 ਆਏਗੀ। ਤੇ ਇਸ ਨੂੰ ਅਸੀਂ ਲੈ ਲਾਂਗੇ, ਇਸ ਨੂੰ ਅਸੀਂ ਰਿਜੈਕਟ ਕਰ ਦਾਂਗੇ, ਤਾਂ x ਸਾਡੇ ਕੋਲ ਆ ਜਾਏਗਾ 14। Find the 31st term of AP whose 11 term is 38, 16 term is 73. 11 term ਮਤਲਬ a plus 10d ਸਾਨੂੰ 38 ਦਿੱਤੀ ਗਈ ਹੈ। 16ਵੀਂ ਟਰਮ ਮਤਲਬ a plus 15d 73 ਦਿੱਤੀ ਗਈ ਹੈ। ਇਹਨਾਂ ਨੂੰ ਅਸੀਂ ਮਾਈਨਸ ਕਰਾਂਗੇ ਤਾਂ ਸਾਡੇ ਕੋਲ ਬਚੇਗਾ 5d, ਇੱਧਰ ਬਚੇਗਾ 35, ਤਾਂ d ਦੀ ਵੈਲਿਊ ਆ ਜਾਏਗੀ 35 ਬਟੇ 5, 7 ਆ ਜਾਏਗੀ। ਤਾਂ ਅਸੀਂ ਪਹਿਲੀ ਇਕੁਏਸ਼ਨ 'ਚ ਭਰਾਂਗੇ ਤਾਂ a plus 10 7 ਭਰ ਕੇ ਜਿਹੜਾ ਸਾਡੇ ਕੋਲ a the value ਆਈ ਆ, ਉਹ 32 ਆ ਗਈ ਹੈ। ਹੁਣ ਅਸੀਂ 31 ਕੱਢਣਾ, 31 ਦਾ ਫਾਰਮੂਲਾ ਹੋਏਗਾ a plus 30d। ਇਹਨਾਂ ਦੀ ਵੈਲਿਊ ਭਰ ਕੇ ਸਾਡੇ ਕੋਲ ਆਨਸਰ ਆ ਜਾਏਗਾ 178। For what value of n the nth term of AP is 63, 65, 67 and 3 10 7 equal? ਅਸੀਂ ਮੰਨ ਲਿਆ ਉਹਨਾਂ ਦੀ nth ਟਰਮਾਂ ਇਕੁਅਲ ਹਨ, ਤਾਂ ਦੋਨਾਂ ਪਾਸੇ an ਦਾ ਅਸੀਂ ਫਾਰਮੂਲਾ ਲਾ ਦਿੱਤਾ ਹੈ। ਪਹਿਲੀ 'ਚ a the value 63 ਹੈ ਤੇ d 2 ਹੈ। ਦੂਜੀ 'ਚ a the value 3 ਹੈ ਤੇ d 7 ਹੈ। ਤਾਂ ਇਹਨੂੰ 63, ਇਹਨੂੰ ਅੰਦਰ ਗੁਣਾ ਕਰੀ 2n 2 ਹੋ ਗਿਆ। ਇਹਨੂੰ ਅੰਦਰ ਗੁਣਾ ਕਰੀ 7n 7 ਹੋ ਗਿਆ। 63 ਚ 2 ਕੱਢੇ 61 ਪਲੱਸ 2n, 7 ਚੋਂ 3 ਕੱਢੇ 4 7n, ਤੇ n ਵਾਲੀ ਰਕਮਾਂ ਇੱਕ ਪਾਸੇ ਤੇ n ਵਾਲੀਆਂ ਰਕਮਾਂ ਅਸੀਂ ਇੱਕ ਪਾਸੇ ਕਰ ਲਈਆਂ, ਤੇ ਸਾਡੇ ਕੋਲ ਆਇਆ 65 ਬਰਾਬਰ n, ਤੇ n ਦੀ ਵੈਲਿਊ ਸਾਡੇ ਕੋਲ ਫਿਰ ਆ ਗਈ 13। Which term of AB 3 8 13 is 78? ਤਾਂ a the value ਤੇ 3 ਹੈ, d ਆ ਗਿਆ 8 3 5, an ਹੈ 78। ਤਾਂ ਅਸੀਂ an ਦਾ ਸੂਤਰ ਲਾ ਦਿੱਤਾ ਹੈ। An the value 78 ਹੈ, 3 n 1 1 5 ਹੈ, ਤਾਂ ਆ 3 ਇੱਧਰ ਆ ਜਾਏਗਾ, 78 3 n 5 ਦੇ ਬਰਾਬਰ ਹੋਏਗਾ। 5 ਥੱਲੇ ਭਾਗ 'ਚ ਆ ਜਾਏਗਾ। 75 5 n 1 ਹੈ, ਤਾਂ 15 5 75 n 1 ਹੋਏਗਾ, ਇੱਕ ਇੱਧਰ ਆ ਕੇ ਪਲੱਸ ਦਾ ਹੋ ਜਾਏਗਾ, ਤਾਂ n ਦੀ ਵੈਲਿਊ ਸਾਡੇ ਕੋਲ 16 ਆ ਜਾਵੇਗੀ।
ਇਸ ਸਵਾਲ 'ਚ ਥੋੜ੍ਹੀ ਪ੍ਰੋਬਲਮ ਹੈ, ਠੀਕ ਹੈ। ਇਹਨੂੰ ਮੈਂ ਦੁਬਾਰਾ ਕਰਕੇ ਤੁਹਾਨੂੰ ਦੁਬਾਰਾ ਵੀਡੀਓ ਬਣਾ ਕੇ ਇਸ ਦੀ ਪਾ ਦੇਵਾਂਗਾ, ਥੋੜ੍ਹੀ ਜਿਹੀ ਇਸ 'ਚ ਪ੍ਰੋਬਲਮ ਆ ਰਹੀ ਹੈ। ਅਗਲਾ, the diagonal quadrilateral ABC intersect at point O, prove ਕਰੋ ABCD trapezium ਹੈ। ਅਸੀਂ ਇੱਕ ਟ੍ਰੈਪੀਜ਼ੀਅਮ ਲੈ ਲਿਆ ABCD, ਉਹਦੀ ਡਾਇਗਨਲ ਪੁਆਇੰਟ O ਤੇ ਕੱਟ ਗਿਆ। ਇਹਨੂੰ ਪ੍ਰੂਵ ਕਰਨਾ ਕੁਆਡਰੀਲੇਟਰਲ ABCD ਟ੍ਰੈਪੀਜ਼ੀਅਮ ਹੈ, ਅਸੀਂ ਇਹਨੂੰ ਟ੍ਰੈਪੀਜ਼ੀਅਮ ਪ੍ਰੂਵ ਕਰਨਾ ਹੈ। ਉਹਦੇ ਲਈ ਅਸੀਂ ਕੰਸਟਰਕਸ਼ਨ ਕਰਾਂਗੇ। ਅਸੀਂ O ਤੋਂ ਇੱਕ ਪੈਰਲਲ ਲਾਈਨ ਡਰਾ ਕਰਾਂਗੇ AB ਦੇ ਪੈਰਲਲ, ਜਿਹੜੀ ਇਸ ਪੁਆਇੰਟ ਨੂੰ E ਤੇ ਕੱਟਦੀ ਹੈ। ਹੁਣ ਅਸੀਂ ਟ੍ਰਾਇੰਗਲ DAB ਲਵਾਂਗੇ ਤਾਂ EO ਇਸ ਦੇ ਪੈਰਲਲ ਹੈ, ਤਾਂ ਇਹਦਾ ਮਤਲਬ DE ਬਟੇ EA ਬਰਾਬਰ ਹੋਏਗਾ DO ਬਟੇ OB। ਇਹ BPT theorem ਹੈ ਸਾਡੀ, Thales theorem. But AO upon CO ਬਰਾਬਰ ਹੈ, ਆ ਸਾਰੇ ਬਰਾਬਰ ਨੇ, ਅਸੀਂ ਪਿੱਛੇ ਸਾਨੂੰ ਟ੍ਰੈਪੀਜ਼ੀਅਮ ਦਾ ਰੂਲ ਹੈ। ਤੇ ਇਹਨੂੰ ਜਦੋਂ ਅਸੀਂ ਇਹਨਾਂ ਨਾਲ ਕੰਪੇਅਰ ਕਰਾਂਗੇ ਤਾਂ ਸਾਡੇ ਕੋਲ ਦੋਨੋਂ ਇਕੁਏਸ਼ਨਾਂ ਦੀ ਵੈਲਿਊ ਆ ਜਾਏਗੀ। DE ਬਟੇ EA ਬਰਾਬਰ ਹੋਏਗਾ CO ਬਟੇ AO, ਠੀਕ ਹੈ। ਇਹਦਾ ਮਤਲਬ ਆਹ ਲਾਈਨ ਵੀ ਕਿਆ ਆ ਗਈ ਇਸ ਦੇ ਪੈਰਲਲ। ਤੇ ਜੇ ਦੋਨੋਂ ਲਾਈਨਾਂ ਪੈਰਲਲ ਨੇ ਤਾਂ ਇਹ ਕੁਆਡਰੀਲੇਟਰਲ ਕਿਆ ਹੁੰਦਾ ਹੈ? ਟ੍ਰੈਪੀਜ਼ੀਅਮ ਹੁੰਦਾ ਹੈ। ਹੁਣ ਅਸੀਂ ਇਹ ਪਹਿਲਾ ਸਵਾਲ ਹੀ ਕਰਾਂਗੇ, ਅਸੀਂ ਇੱਥੇ ਮੀਡੀਅਨ ਫਾਈਂਡ ਕਰਾਂਗੇ, ਮੀਡੀਅਨ weight find ਕਰਾਂਗੇ। ਜਿਹੜੀ ਕਲਾਸ ਆ ਉਸ ਨੂੰ ਅਸੀਂ ਲਿਖ ਲਿਆ, ਫ੍ਰੀਕੁਐਂਸੀ ਵੀ ਅਸੀਂ ਲਿਖ ਲਈ। ਸਭ ਤੋਂ ਪਹਿਲਾਂ ਅਸੀਂ CF ਕੱਢਾਂਗੇ। CF 'ਚ ਫ੍ਰੀਕੁਐਂਸੀਆਂ ਜੁੜਦੀਆਂ ਨੇ 2, ਫਿਰ 2 'ਚ 3 ਜੋੜਤਾ ਤਾਂ 5 ਹੋ ਗਿਆ, 5 'ਚ 8 ਜੋੜਤੇ, ਇਸ ਤਰ੍ਹਾਂ ਅਸੀਂ ਜੋੜਦੇ ਜਾਵਾਂਗੇ ਤੇ ਸਾਡੇ ਕੋਲ 30 ਆ ਜਾਏਗਾ। ਇੱਧਰ ਵੀ ਲਾਸਟ 'ਚ ਕਿੰਨਾ ਆਏਗਾ? 30। ਇਹ ਬਰਾਬਰ ਆਉਣੇ ਚਾਹੀਦੇ। ਅਸੀਂ ਜਾਣਦੇ ਹਾਂ ਕਿ ਮੀਡੀਅਨ ਦਾ ਜਿਹੜਾ ਫਾਰਮੂਲਾ ਹੈ ਉਹ ਕੀ ਹੈ? L plus N ਬਟੇ 2 ਮਾਈਨਸ CF ਬਟੇ F ਗੁਣਾ H। L ਇੱਥੇ ਲੋਅਰ ਮਿਡਲ ਹੈ ਤਾਂ 55 ਹੈ, N ਬਟੇ 2 ਦੀ ਵੈਲਿਊ ਸਾਡੇ ਕੋਲ 15 ਆ ਗਈ ਹੈ, ਇਹ ਇੰਟਰਵਲ ਆ ਗਿਆ ਹੈ, F ਦੀ ਵੈਲਿਊ 6 ਹੈ, ਠੀਕ ਹੈ, CF ਦੀ ਵੈਲਿਊ 13 ਹੈ ਤੇ H ਦੀ ਵੈਲਿਊ 5 ਹੈ। ਤਾਂ ਮੀਡੀਅਨ ਦੇ ਅਸੀਂ ਇੱਥੇ ਸਾਰੀ ਵੈਲਿਊ ਭਰਾਂਗੇ, 55 ਪਲੱਸ 30 ਬਟੇ 2 ਮਾਈਨਸ 13 6 5, ਤਾਂ 55 30 ਬਟੇ 2 15 ਆ ਜਾਏਗਾ, 13 ਬਟੇ 6 ਗੁਣਾ 5, ਤਾਂ 55 30 ਚ 15 ਕੱਢੇ 2 ਆ, 5 ਅੱਧੇ 6 ਆ, ਕੱਟ ਕੇ 1 ਬਟੇ 3, ਤਾਂ 5 ਬਟੇ 3 ਆ ਜਾਏਗਾ। ਇਹਨਾਂ ਦਾ ਜੋੜ ਕਰਾਂਗੇ ਤਾਂ ਸਾਡੇ ਕੋਲ ਆਏਗਾ 56.67। ਇਹੀ ਸਾਡਾ ਮੀਡੀਅਨ weight ਹੈ। Thanks, please subscribe and share our channel Azmin Education. ਤੇ ਸਾਡਾ ਟੈਲੀਗ੍ਰਾਮ ਚੈਨਲ Azmin Education ਨੂੰ ਵੀ ਜ਼ਰੂਰ ਲਾਈਕ ਕਰੋ, ਸਬਸਕ੍ਰਾਈਬ ਕਰੋ। ਜੇ ਤੁਹਾਨੂੰ ਕਿਤੇ ਹੋਰ ਪੇਪਰ ਚਾਹੀਦਾ ਜਾਂ ਕਿਤੇ ਸਵਾਲ 'ਚ ਪ੍ਰੋਬਲਮ ਆ ਰਹੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।